ਚੈੱਕ ਕਰੋ, ਪ੍ਰੋਪਰ ਜੈਨੂਅਨ ਨਾਈਕੀ ਦਾ ਆਰਟੀਕਲ ਹੈ ਔਰ ਇੱਕ ਚੀਜ਼ ਮੇਨ, ਵੀਅਤਨਾਮ ਦਾ ਸਟਿੱਕਰ ਹੈ, ਐਂਟੀ ਸਕਿਟ ਸੋਲ ਲੱਗਾ ਵਾ, ਨਾ ਘਸਣਾ ਨਾ ਸਲਿੱਪ ਹੋਣਾ। ਜੈਨੂਅਨ ਫਾਈਲਨ ਸੋਲ ਦਾ ਮਾਲ ਆ, ਸਾਢੇ ਸੱਤ ਸੌ ਰੁਪਏ। ਜਿਸ ਕਿਸੇ ਮੇਰੇ ਵੀਰ ਨੇ ਦੁਕਾਨ ਵਾਸਤੇ ਸੌਦਾ ਲੈਣਾ, ਉਹ ਸਾਡਾ ਨੰਬਰ ਦੇ ਉੱਤੇ ਡਾਇਰੈਕਟ ਫੋਨ ਕਰੇ, ਮੈਸੇਜ ਕਰੇ, ਉਹਨੂੰ ਰੇਟ ਪਾ ਦਿੱਤੇ ਜਾਣਗੇ। ਜ਼ੂਮ ਕਰ। ਪ੍ਰੋਪਰ ਐਸਿਕਸ ਦਾ ਆਰਟੀਕਲ ਹੈ, ਜੈਨੂਅਨ ਕਲਾਊਡ ਫੋਮ ਟੈਕਨੋਲੋਜੀ ਦੇ ਨਾਲ ਹੈ, T P R ਸੋਲਾਂ ਐਂਟੀ ਸਕਿਟ, ਜਿੰਨਾ ਮਰਜ਼ੀ ਇਹਨੂੰ ਵਾਸ਼ ਕਰੋ, ਕੋਈ ਫਰਕ ਨਹੀਂ ਹੈਗਾ। ਹੁਣ ਤੁਹਾਨੂੰ ਇੱਕ ਐਡੀਡਾਸ ਦਾ ਕਲਰ ਦਿਖਾਉਂਦੇ ਆਪਾਂ। ਐਡੀਡਾਸ ਦਾ ਜ਼ੂਮ ਐਕਸ, ਚਾਰ ਕਲਰ ਨੇ ਜੀ ਇਹਦੇ ਚ, ਸਾਢੇ ਸੱਤ ਸੌ ਹੀ ਰੇਂਜ ਦੇ ਵਿੱਚ। ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਰਾਮ ਰਾਮ। ਅੱਜ ਤੋਹਫੇ ਲੈ ਕੇ ਆਇਆ ਤੁਹਾਡਾ ਭਰਾ। ਤੁਸੀਂ ਪੁਰਾਣੀ ਵੀਡੀਓ ਨੂੰ ਦੱਬ ਕੇ ਸਪੋਰਟ ਕੀਤਾ ਭਰਾ ਨੂੰ, ਐਨ ਓਕੇ ਰਿਪੋਰਟ ਕਰਾਤੀ। ਇਸੇ ਕਰਕੇ ਹੁਣ ਤੁਹਾਡੇ ਲਈ ਮੈਂ ਸਟਾਕ ਭਰਤਾ, ਜੈ ਜੈਕਾਰ ਕਰਾਤੀ ਹੈ। ਆ ਲਓ ਜੀ, ਚੈੱਕ ਕਰੋ ਮੇਰਾ ਜੀ, ਐਡੀਡਾਸ ਦਾ ਮਾਲ ਪ੍ਰੋਪਰ ਜੈਨੂਅਨ ਕੁਆਲਿਟੀਆਂ ਦੇ ਨਾਲ। ਜ਼ੂਮ ਕਰ ਭਰਾ, ਅੱਜ ਆਪਾਂ ਭਰਾਵਾਂ ਨੂੰ ਖੁਸ਼ ਕਰ ਦੇਣਾ। ਮੈਂ ਕਿਹਾ ਗੱਲਬਾਤ ਓਕੇ ਕਰਾ ਦੇਣੀ। ਐਡੀਡਾਸ ਦਾ ਜ਼ੂਮ ਐਕਸ, ਚਾਰ ਕਲਰ ਨੇ ਜੀ ਇਹਦੇ ਚ, ਸਾਢੇ ਸੱਤ ਸੌ ਹੀ ਰੇਂਜ ਦੇ ਵਿੱਚ। ਠੀਕ ਹੈ ਜੀ। ਆ ਲਓ ਜੀ, ਚੈੱਕ ਕਰੋ, ਸਾਢੇ ਸੱਤ ਸੌ ਰੁਪਏ ਸਪੀਡ ਨਾਈਕੀ ਦਾ। ਸਾਰੇ ਸਾਈਜ਼ ਮਿਲਣਗੇ ਛੇ ਤੋਂ ਲੈ ਕੇ ਦਸ ਨੰਬਰ ਤੱਕ। ਕਿਸੇ ਮੇਰੇ ਭਰਾ ਨੇ ਦੁਕਾਨ ਵਾਸਤੇ ਸੌਦਾ ਲੈਣਾ, ਸਾਰਿਆਂ ਲਈ ਦੁਕਾਨ ਵਾਸਤੇ ਵੀ ਸੌਦਾ ਮਿਲੂਗਾ। ਦੱਬ ਕੇ ਮਾਲ ਆਇਆ ਹੋਇਆ, ਜਿੰਨੀ ਮਰਜ਼ੀ ਕੁਆਂਟੀਟੀ ਲਓ, ਕੁਆਲਿਟੀ ਲਓ, ਸਭ ਕੁਝ ਮਿਲੂਗਾ। ਆ ਲਓ ਜੀ, ਜਾਦੂ ਦਾ ਪਟਾਰਾ ਹਲੇ ਹੋਰ ਹੈਗਾ, ਖਤਮ ਨਹੀਂ ਹੋਇਆ, ਐਡੀ ਛੇਤੀ ਮੁੱਕਿਆ ਨਹੀਂ। ਆ ਲਓ, ਚੈੱਕ ਕਰੋ ਭਰਾ, ਤੁਹਾਡੇ ਨੇ ਬਲੂ ਕਲਰ ਵੀ ਰੀਸਟਾਕ ਕਰ ਲਿਆ। ਇਹਦਾ ਵੀ ਰੇਟ ਸਾਢੇ ਸੱਤ ਸੌ ਰੁਪਏ, ਸਾਰੇ ਸਾਈਜ਼ ਛੇ ਤੋਂ ਲੈ ਕੇ ਦਸ ਨੰਬਰ ਤੱਕ। ਲਓ ਜੀ, ਚੈੱਕ ਕਰੋ, ਪ੍ਰੋਪਰ ਜੈਨੂਅਨ ਨਾਈਕੀ ਦਾ ਆਰਟੀਕਲ ਹੈ ਔਰ ਇੱਕ ਚੀਜ਼ ਮੇਨ, ਵੀਅਤਨਾਮ ਦਾ ਸਟਿੱਕਰ ਹੈ, ਐਂਟੀ ਸਕਿਟ ਸੋਲ ਲੱਗਾ ਵਾ, ਨਾ ਘਸਣਾ ਨਾ ਸਲਿੱਪ ਹੋਣਾ। ਜੈਨੂਅਨ ਫਾਈਲਨ ਸੋਲ ਦਾ ਮਾਲ ਆ, ਸਾਢੇ ਸੱਤ ਸੌ ਰੁਪਏ। ਜਿਸ ਕਿਸੇ ਮੇਰੇ ਵੀਰ ਨੇ ਦੁਕਾਨ ਵਾਸਤੇ ਸੌਦਾ ਲੈਣਾ, ਉਹ ਸਾਡਾ ਨੰਬਰ ਦੇ ਉੱਤੇ ਡਾਇਰੈਕਟ ਫੋਨ ਕਰੇ, ਮੈਸੇਜ ਕਰੇ, ਉਹਨੂੰ ਰੇਟ ਪਾ ਦਿੱਤੇ ਜਾਣਗੇ। ਠੀਕ ਹੈ ਜੀ। ਹੁਣ ਅਗਲਾ ਤੋਹਫਾ ਖੋਲਦੇ ਆਂ, ਆ ਜਾਓ। ਆ ਲਓ ਜੀ, ਲਓ ਜੀ, ਆ ਜਾਓ ਵੀਰੇ ਅੱਗੇ। ਨਾਈਕੀ ਦਾ ਆਰਟੀਕਲ, ਸਟਾਕ ਸਾਰਾ ਜਿੰਨਾ ਮਰਜ਼ੀ ਲੈ ਲਓ, ਪੂਰਾ ਪਿੱਛੇ ਸਟਾਕ ਹੀ ਸਟਾਕ ਭਰਿਆ ਪਿਆ, ਸਾਰੇ ਆਰਟੀਕਲ ਹੀ ਆਰਟੀਕਲ ਨੇ, ਜਿੰਨੀ ਮਰਜ਼ੀ ਕੁਆਂਟੀਟੀ ਲਓ। ਹੋਲਸੇਲ ਲੈਣਾ ਤਾਂ ਛੇ ਜੋੜਿਆਂ ਤੋਂ ਸਟਾਰਟ ਹੈ, ਮਿਨੀਮਮ ਮਤਲਬ ਛੇ ਜੋੜੇ ਲੈਣੇ ਪੈਣਗੇ। ਠੀਕ ਹੈ ਜੀ। ਸਾਰੇ ਸਾਈਜ਼ ਮਿਲਣਗੇ ਛੇ ਤੋਂ ਲੈ ਕੇ ਦਸ ਨੰਬਰ ਤੱਕ, ਸਾਢੇ ਸੱਤ ਸੌ ਰੁਪਏ ਜ਼ੂਮ ਐਕਸ ਆਰਟੀਕਲ। ਹੁਣ ਇਹਦਾ ਸਭ ਤੋਂ ਜ਼ਿਆਦਾ ਹਿੱਟ ਆਰਟੀਕਲ ਮੇਰਾ ਐਸਿਕਸ ਦਾ। ਸਾਰੇ ਆਰਟੀਕਲ ਵੈਸੇ ਤਾਂ ਹਿੱਟ ਨੇ, ਸਾਰੇ ਆਰਟੀਕਲ ਚੜ੍ਹਦੀ ਕਲਾ ਵਾਲੇ ਨੇ। ਹਲੋ, ਅੱਗੇ ਕਰ ਭਰਾ ਮਾੜਾ ਜਿਹਾ ਜ਼ੂਮ ਕਰ। ਪ੍ਰੋਪਰ ਐਸਿਕਸ ਦਾ ਆਰਟੀਕਲ ਹੈ, ਜੈਨੂਅਨ ਕਲਾਊਡ ਫੋਮ ਟੈਕਨੋਲੋਜੀ ਦੇ ਨਾਲ ਹੈ, T P R ਸੋਲਾਂ ਐਂਟੀ ਸਕਿਟ, ਜਿੰਨਾ ਮਰਜ਼ੀ ਇਹਨੂੰ ਵਾਸ਼ ਕਰੋ, ਕੋਈ ਫਰਕ ਨਹੀਂ ਹੈਗਾ। ਹੁਣ ਤੁਹਾਨੂੰ ਇੱਕ ਐਡੀਡਾਸ ਦਾ ਕਲਰ ਦਿਖਾਉਂਦੇ ਆਪਾਂ। ਲਓ ਜੀ, ਜ਼ੂਮ ਸੀਰੀਜ਼ ਦਾ ਦੂਜਾ ਕਲਰ। ਇਹ ਆਪਣਾ ਆਪ ਤਿਆਰ ਕਰਾਈਆਂ ਹੋਈਆਂ ਕਾਪੀਆਂ ਨੇ, ਜਿੰਨੀਆਂ ਮਰਜ਼ੀ ਧੋਈ ਚੱਲੋ, ਪਾਈ ਚੱਲੋ। ਔਰ ਮੇਨ ਚੀਜ਼ ਸੋਲ ਚੈੱਕ ਕਰੋ, ਸਕਿੱਟ ਨਹੀਂ ਹੋਊਗਾ। ਜਿੱਦਾਂ ਮਰਜ਼ੀ ਰਨਿੰਗ ਵਾਸਤੇ ਯੂਜ਼ ਕਰਨਾ, ਰਨਿੰਗ ਲਈ ਯੂਜ਼ ਕਰੋ, ਜਿਮ ਲਈ ਯੂਜ਼ ਕਰਨਾ, ਜਿਮ ਲਈ ਯੂਜ਼ ਕਰੋ। ਸੱਤ ਸੌ ਪੰਜਾਹ ਰੁਪਏ ਨੈਟ ਰੇਟ। ਸਾਡੀ ਦੁਕਾਨ ਤੇ ਵਿਜ਼ਿਟ ਕਰਨਾ ਹੈ, ਸਾਡੀ ਦੁਕਾਨ ਦਾ ਐਡਰੈਸ ਹੈ ਚੌੜਾ ਬਾਜ਼ਾਰ, ਖੁਸ਼ੀ ਰਾਮ ਹਲਵਾਈ ਦੇ ਸਾਹਮਣੇ, ਮੁਗਲੇ ਆਜ਼ਮ ਸ਼ੂ ਪੈਲਸ। ਜੇ ਤੁਸੀਂ ਕੋਈ ਵੀ ਆਰਟੀਕਲ ਆਨਲਾਈਨ ਮੰਗਾਉਣਾ ਚਾਹੁੰਦੇ ਹੋ, ਉਹਦਾ ਸਕਰੀਨਸ਼ਾਟ ਲੈ ਕੇ ਦਿੱਤੇ ਗਏ ਨੰਬਰ ਦੇ ਉੱਤੇ ਪਾ ਦਿਓ। ਤੁਹਾਨੂੰ ਪ੍ਰੋਪਰ ਟੀਮ ਸਾਡੀ ਰੱਖੀ ਹੋਈ ਹੈ, ਤੁਹਾਨੂੰ ਫਾਰਵਰਡ ਕਰੇਗੀ, ਪ੍ਰੋਪਰ ਤੁਹਾਡੇ ਨਾਲ ਗੱਲ ਕੀਤੀ ਜਾਏਗੀ, ਤੁਹਾਡਾ ਐਡਰੈਸ ਪੁੱਛ ਕੇ ਪ੍ਰੋਪਰ ਤੁਹਾਨੂੰ ਕੋਰੀਅਰ ਕੀਤੇ ਜਾਣਗੇ। ਔਰ ਇੱਕ ਚੀਜ਼ ਹੋਰ, ਜਿਸ ਕਿਸੇ ਮੇਰੇ ਵੀਰ ਨੇ ਕੋਰੀਅਰ ਕਰਾਉਣਾ, ਉਹ ਤੋਂ ਡਿਲੀਵਰੀ ਚਾਰਜ ਨਹੀਂ ਲਿੱਤਾ ਜਾਊਗਾ, ਡਿਲੀਵਰੀ ਫ੍ਰੀ ਕੀਤੀ ਜਾਊਗੀ, ਬੇਸ਼ਰਤੇ ਸਾਡੇ ਪੇਜ ਨੂੰ ਫੋਲੋ ਕੀਤਾ ਹੋਵੇ ਤੇ ਸਾਡੀ ਵੀਡੀਓ ਨੂੰ ਸ਼ੇਅਰ ਕੀਤਾ ਹੋਵੇ। ਸਤਿ ਸ਼੍ਰੀ ਅਕਾਲ ਜੀ।